ਪੰਜਾਬ ਦੇ ਵਿੱਚ ਕਣਕ ਦੀ ਵਾਢੀ ਸ਼ੁਰੂ ਹੋ ਚੁੱਕੀ ਹੈ। ਬੜੇ ਜ਼ਿਆਦੇ ਰਲਵੇਂ ਰੰਝੇਵੇ ਆਪਾਂ ਨੂੰ ਵੇਖਣ ਨੂੰ ਮਿਲੀ ਜਾਂਦੇ ਨੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ। ਕਿਤੇ ਝਾੜ ਉੱਤੇ ਆਈ ਜਾਂਦਾ ਹੈ, ਕਿਤੇ ਥੱਲੇ ਆਈ ਜਾਂਦਾ ਹੈ। ਜਿਵੇਂ ਜਿਵੇਂ ਦੀਆਂ ਵੀ ਆਪਾਂ ਵੈਰਾਈਟੀਆਂ ਬੀਜੀਆਂ ਨੇ ਜਾਂ ਫਿਰ ਜਿਵੇਂ ਦੀਆਂ ਸਥਿਤੀਆਂ ਬਣੀਆਂ ਨੇ, ਉਹਦੇ ਹਿਸਾਬ ਦੇ ਨਾਲ ਆਪਾਂ ਨੂੰ ਝਾੜ ਜਿਹੜੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਜਿਹੜੇ ਵੇਖਣ ਨੂੰ ਮਿਲੀ ਜਾਂਦੇ ਨੇ। ਤੇ ਉਹ ਝਾੜ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ ਕਿ ਕਿਹੜੇ ਇਲਾਕੇ ਦੇ ਵਿੱਚੋਂ ਨਵੇਂ ਜਿਹੜੇ ਝਾੜ ਨੇ, ਕਿੱਥੋਂ ਕੁ ਤੱਕ ਆਪਾਂ ਨੂੰ ਜਿਹੜੇ ਕਣਕ ਦੇ ਵੇਖਣ ਨੂੰ ਮਿਲੀ ਜਾਂਦੇ ਨੇ। ਵੀਡੀਓ ਨੂੰ ਬਿਲਕੁਲ ਧਿਆਨ ਦੇ ਨਾਲ ਵੇਖਿਓ। ਜੇਕਰ ਚੈਨਲ ਨੂੰ ਹਾਲੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰਕੇ ਨਾਲ ਬੈਲ ਜਿਹੜੀ ਉਹਨੂੰ ਤੁਸੀਂ ਦਬਾ ਸਕਦੇ ਜੇ। ਸੋ ਦੋਸਤੋ, ਜਿਹੜੀਆਂ ਇਸ ਵਾਰ ਸਥਿਤੀਆਂ ਬਣੀਆਂ ਨੇ ਉਹ ਬੜੀਆਂ ਜ਼ਿਆਦੀਆਂ ਨਵੇਕਲੀਆਂ ਨੇ, ਕਿਉਂਕਿ ਇਸ ਵਾਰ ਆਪਾਂ ਨੂੰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕਣਕ ਦੇ ਸੀਜ਼ਨ ਦੇ ਵਿੱਚ ਵੇਖਣ ਨੂੰ ਮਿਲੀਆਂ ਨੇ। ਕੜਿਆਂ ਦੇ ਨਾਲ, ਮੀਂਹ ਦੇ ਨਾਲ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਇਲਾਕਾ ਜਿਹੜਾ ਖਰਾਬ ਹੋ ਗਿਆ ਸੀ। ਉਹਦੇ ਤੋਂ ਬਾਅਦ ਦੇ ਵਿੱਚ ਫਿਰ ਐਂਡ ਤੇ ਆ ਕੇ ਪੀਲੀ ਕੁੰਗੀ ਦਾ ਅਟੈਕ ਜਿਹੜਾ ਆਪਾਂ ਨੂੰ ਜ਼ਿਆਦਾ ਕੁਝ ਵੈਰਾਈਟੀਆਂ ਦੇ ਵਿੱਚ ਵੇਖਣ ਨੂੰ ਮਿਲਿਆ ਤੇ ਐਂਡ ਤੇ ਜਾ ਕੇ ਸਭ ਤੋਂ ਲਾਸਟ ਦੇ ਵਿੱਚ ਕਈਆਂ ਕਣਕਾਂ ਦੇ ਸਿੱਟਿਆਂ ਦੇ ਵਿੱਚ ਦਾਣੇ ਜਿਹੜੇ ਬਿਲਕੁਲ ਜੀਰਾ ਹੋ ਗਏ ਨੇ। ਸੋ ਬਹੁਤ ਸਾਰੀਆਂ ਵੱਖ-ਵੱਖ ਸਥਿਤੀਆਂ ਨੇ। ਜਿਹੜੇ ਸਭ ਤੋਂ ਜ਼ਿਆਦਾ ਝਾੜ ਆਪਾਂ ਨੂੰ ਵੇਖਣ ਨੂੰ ਮਿਲੇ ਨੇ, ਉਹ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਹੁਣ ਤੱਕ ਜਿਹੜੇ ਉਹ ਸਾਂਝੇ ਕਰਦੇ ਹਾਂ। ਸੋ ਜਿਹੜੇ ਸ਼ੁਰੂਆਤੀ ਝਾੜ ਆਪਾਂ ਨੂੰ ਵੇਖਣ ਨੂੰ ਮਿਲੀ ਜਾਂਦੇ ਨੇ, ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲੇ ਨੰਬਰ ਤੇ ਫਾਜ਼ਿਲਕੇ ਦੇ ਵਿੱਚ ਆਪਣੇ ਕੁਝ ਸੱਜਣ ਨੇ, ਉਹਨਾਂ ਨੇ 303 ਕਣਕ ਵੱਢੀ ਹੈ। 27 ਕੁਇੰਟਲ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ 303 ਦਾ ਜਿਹੜਾ ਝਾੜ ਉਹਨਾਂ ਦਾ ਨਿਕਲਿਆ ਹੈ। 222 ਜਿਹੜੀ ਕਣਕ ਹੈ ਫਾਜ਼ਿਲਕੇ ਦੇ ਵਿੱਚ ਹੀ 26 ਕੁਇੰਟਲ ਉਹਦਾ ਝਾੜ ਆਪਾਂ ਨੂੰ ਵੇਖਣ ਨੂੰ ਮਿਲ ਚੁੱਕਾ ਹੈ। ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਮੇਰੇ ਆਪਣੇ ਜ਼ਿਲ੍ਹੇ ਦੇ ਵਿੱਚ 303 ਤੇ 187 ਜਿਹੜੀ ਦੋਵੇਂ ਮਿਕਸ ਕਰਕੇ ਬੀਜੀਆਂ ਸੀ, 25.5 ਕੁਇੰਟਲ ਝਾੜ ਦੇ ਦੇ ਚੁੱਕੀਆਂ ਨੇ ਹੁਣ ਤੱਕ। ਇਹਦੇ ਤੋਂ ਬਾਅਦ ਦੇ ਵਿੱਚ ਅਗਲੇ ਨੰਬਰ ਤੇ ਮਲੇਰਕੋਟਲੇ ਦੇ ਵਿੱਚ 826 ਕਣਕ 24 ਕੁਇੰਟਲ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਇਹਦਾ ਝਾੜ ਜਿਹੜਾ ਆਪਾਂ ਨੂੰ ਵੇਖਣ ਨੂੰ ਮਿਲ ਚੁੱਕਾ ਹੈ। 303 ਜਿਹੜੀ ਕਣਕ ਹੈ ਉਹਦਾ ਮਲੇਰਕੋਟਲੇ ਦੇ ਵਿੱਚ 26 ਕੁਇੰਟਲ ਝਾੜ ਆਪਾਂ ਨੂੰ ਜਿਹੜਾ ਵੇਖਣ ਨੂੰ ਹੁਣ ਤੱਕ ਨਜ਼ਰ ਆ ਚੁੱਕਾ ਹੈ। ਤੇ ਤਰਨ ਤਾਰਨ ਦੇ ਵਿੱਚ 826 ਜਿਹੜੀ ਕਣਕ ਹੈ ਪੀਲੀ ਕੁੰਗੀ ਵਾਲੀ, ਬਹੁਤ ਜ਼ਿਆਦੀ ਪੀਲੀ ਕੁੰਗੀ ਪੈ ਗਈ ਸੀ ਇਹਨੂੰ, ਤੁਸੀਂ ਜਾਣਦੇ ਹੋ ਕਿ ਜਿਹੜੀ ਵੈਰਾਈਟੀ ਨੂੰ, ਤੇ ਉਹਦਾ ਝਾੜ ਨਿਕਲਿਆ ਤਰਨ ਤਾਰਨ ਦੇ ਵਿੱਚ 9 ਕੁਇੰਟਲ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ। ਇਹਦੇ ਤੋਂ ਬਾਅਦ ਦੇ ਵਿੱਚ ਪਟਿਆਲੇ ਦਾ ਵੀ ਤੁਹਾਨੂੰ ਦੱਸ ਦਿੰਦੇ ਆ। ਪਟਿਆਲੇ ਦੇ ਵਿੱਚ ਸਾਡੇ ਬਹੁਤ ਕਰੀਬੀ ਜਿਹੜੇ ਸੱਜਣ ਨੇ, ਉਹਨਾਂ ਨੇ 303 ਕਣਕ ਵੱਢੀ ਏ ਤੇ ਝਾੜ ਨਿਕਲਿਆ ਏ 28 ਕੁਇੰਟਲ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ। ਆਲ ਓਵਰ ਜੇਕਰ ਆਪਾਂ ਵਧੀਆ ਕਣਕਾਂ ਦੀ ਗੱਲ ਕਰਦੇ ਹਾਂ, ਜੇਕਰ ਆਪਾਂ ਬਿਮਾਰੀਆਂ ਵਾਲੀਆਂ ਕਣਕਾਂ ਦੀ ਗੱਲ ਵਿੱਚ ਨਹੀਂ ਕਰਦੇ, ਤਾਂ ਝਾੜ ਆਪਾਂ ਨੂੰ ਬੜੇ ਜ਼ਿਆਦਾ ਵਧੀਆ ਇਸ ਵਾਰ ਵੇਖਣ ਦੀਆਂ ਜਿਹੜੀਆਂ ਸੰਭਾਵਨਾਵਾਂ ਬਣ ਚੁੱਕੀਆਂ ਨੇ। ਝਾੜ ਅੱਗੇ ਜੋ ਵੀ ਕਣਕਾਂ ਵੱਢੀਆਂ ਜਾਣਗੀਆਂ ਚੰਗੀਆਂ, ਉਹਨਾਂ ਦੇ ਆਪਾਂ ਨੂੰ ਬਹੁਤ ਜ਼ਿਆਦਾ ਸ਼ਾਨਦਾਰ ਹੀ ਝਾੜ ਜਿਹੜੇ ਤੁਹਾਨੂੰ ਇਸ ਸੀਜ਼ਨ ਦੇ ਵਿੱਚ ਵੇਖਣ ਨੂੰ ਮਿਲਣਗੇ। ਇਸ ਚੀਜ਼ ਦੀ ਜਿਹੜੀ ਪੂਰੀ ਸੰਭਾਵਨਾ 100% ਜਿਹੜੀ ਹੁਣ ਤੱਕ ਬਣ ਚੁੱਕੀ ਏ। ਬਾਕੀ ਤੁਹਾਡੇ ਇਲਾਕੇ ਦੇ ਵਿੱਚ ਕਣਕ ਵੱਢੀ ਗਈ ਏ ਤੇ ਉਹਦਾ ਝਾੜ ਕਿੰਨਾ ਆਇਆ ਏ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੇ। ਤੇ ਜੇਕਰ ਨਹੀਂ ਵੱਢੀ ਗਈ ਤਾਂ ਕਿੰਨੇ ਕੁ ਦਿਨਾਂ ਤੱਕ ਤੁਹਾਡੇ ਇਲਾਕੇ ਦੇ ਵਿੱਚ ਕਣਕ ਦੀ ਵਾਢੀ ਜਿਹੜੀ ਚਾਲੂ ਹੋਵੇਗੀ, ਸਾਨੂੰ ਜ਼ਰੂਰ ਦੱਸਣਾ। ਵੀਡੀਓ ਨੂੰ ਵੇਖਣ ਤੋਂ ਬਾਅਦ ਦੇ ਵਿੱਚ ਹੋਰ ਕਿਸਾਨਾਂ ਦੇ ਨਾਲ ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਕਰਨਾ। ਵੇਖਣ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।